Punjab के कांग्रेस के ये नेता कहते हैं कि बिहार के लोगों को Punjab में बहिष्कार करना चाहिए। ये कांग्रेस वाले नेता बोल रहे हैं।
ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਇਹ ਕਹਿ ਰਿਹਾ ਕਿ ਜਿੰਨੇ ਵੀ ਗੈਰ ਪੰਜਾਬੀ ਨੇ, ਉਹ Punjab ਵਿੱਚ ਜੀ ਸਦਕੇ ਆਉਣ, ਆਪਣੀ ਮਿਹਨਤ ਕਰਨ, ਮੁਸ਼ੱਕਤ ਕਰਨ, ਪੈਸੇ ਕਮਾਉਣ ਔਰ ਆਪਣੇ ਪਰਿਵਾਰਾਂ ਨੂੰ ਪਾਲਣ, ਸਾਨੂੰ ਕੋਈ ਮੁਸ਼ਕਲ ਨਹੀਂ ਗੀ। ਲੇਕਿਨ ਮੇਰੇ ਖਿਲਾਫ ਪ੍ਰੋਪੇਗੈਂਡਾ ਇਹ ਬਣਾਇਆ ਜਾ ਰਿਹਾ ਵਾ ਕਿ ਜਿਵੇਂ ਕਿ ਮੈਂ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਹਾਨੂੰ Punjab 'ਚ ਆਉਣ ਦੀ ਆਗਿਆ ਨਹੀਂ ਦਿੱਤੀ ਦਿੱਤੀ ਜਾਵੇਗੀ। ਪਹਿਲੀ ਗੱਲ ਤਾਂ ਮੈਂ ਨਾ ਬਿਹਾਰ ਕਿਹਾ ਸ਼ਬਦ, ਨਾ ਮੈਂ ਯੂਪੀ ਕਿਹਾ। ਅਨਫੋਰਚੂਨੇਟਲੀ Prime Minister ਸਾਹਿਬ ਦਾ ਇਸ ਲੈਵਲ ਤੇ ਕਹਿਣਾ, ਮੇਰਾ ਖਿਆਲ ਹੈ ਕਿ ਉਹਨਾਂ ਨੇ ਪੂਰੇ ਮਸਲੇ ਨੂੰ ਅੰਡਰਸਟੈਂਡ ਨਹੀਂ ਕੀਤਾ। ਉਹਨਾਂ ਦੀ ਆਪਣੀ ਸਟੇਟ ਗੁਜਰਾਤ ਵਿੱਚ ਵੀ ਕਾਨੂੰਨ ਹੈ।
ਸੁਖਪਾਲ ਸਿੰਘ ਖਹਿਰਾ ਵੱਲੋਂ ਗੈਰ ਪੰਜਾਬੀਆਂ ਬਾਰੇ ਦਿੱਤੇ ਬਿਆਨ ਤੇ ਪ੍ਰਧਾਨ ਮੰਤਰੀ ਨੇ ਵੀ ਪ੍ਰਤੀਕਰਮ ਦਿੱਤਾ ਹੈ। ਬਿਹਾਰ ਦੇ ਮਹਾਰਾਜਗੰਜ ਦੇ ਵਿੱਚ ਰੈਲੀ ਦੇ ਦੌਰਾਨ ਪ੍ਰਧਾਨ ਮੰਤਰੀ ਨੇ ਸੁਖਪਾਲ ਸਿੰਘ ਖਹਿਰਾ ਦੇ ਬਿਆਨ ਦੇ ਆਧਾਰ ਤੇ ਕਾਂਗਰਸ ਨੂੰ ਘੇਰਿਆ।
Punjab के कांग्रेस के ये नेता कहते हैं कि बिहार के लोगों को Punjab में बहिष्कार करना चाहिए। ये कांग्रेस वाले नेता बोल रहे हैं और आरजेडी वाले इनके साथ यहां आपसे वोट मांग रहे हैं। वो कहते हैं कि बिहार के लोगों को ना Punjab में घर खरीदने देना चाहिए, ना ही Punjab में बिहारियों को कोई अधिकार देना चाहिए। बिहार के लोगों के लिए इतनी नफरत इन लोगों के दिल दिमाग में भरी पड़ी है। क्या आपने कांग्रेस के शाही परिवार से सुना कि भाई ये इनका मंत्री बोल रहा है गलत बोल रहा है, उनका नेता बोल रहा है गलत बोल रहा है, ऐसा नहीं बोलना चाहिए? नहीं बोल रहे। यहां आरजेडी के लोगों ने तो कान में रुई ठूस ली है, रुई।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਬਿਆਨ ਤੇ ਸੁਖਪਾਲ ਸਿੰਘ ਖਹਿਰਾ ਨੇ ਵੀ ਜਵਾਬ ਦਿੱਤਾ ਹੈ।
ਉਹ ਕਹਿ ਰਹੇ ਕਿ Punjab में बिहारियों को कांग्रेस ने आने से मना कर दिया है। ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਇਹ ਕਹਿ ਰਿਹਾ ਕਿ ਜਿੰਨੇ ਵੀ ਗੈਰ ਪੰਜਾਬੀ ਨੇ, ਉਹ Punjab ਵਿੱਚ ਜੀ ਸਦਕੇ ਆਉਣ, ਆਪਣੀ ਮਿਹਨਤ ਕਰਨ, ਮੁਸ਼ੱਕਤ ਕਰਨ, ਪੈਸੇ ਕਮਾਉਣ ਔਰ ਆਪਣੇ ਪਰਿਵਾਰਾਂ ਨੂੰ ਪਾਲਣ, ਸਾਨੂੰ ਕੋਈ ਮੁਸ਼ਕਲ ਨਹੀਂ ਗੀ। ਸਾਨੂੰ ਮੁਸ਼ਕਲ ਇਹ ਆ ਕਿ ਜਦੋਂ ਗੈਰ ਪੰਜਾਬੀ ਸਾਡੇ Punjab ਦੀਆਂ ਨੌਕਰੀਆਂ ਲੈ ਜਾਂਦੇ ਨੇ, ਕਿਉਂਕਿ ਭਗਵੰਤ ਮਾਨ ਜਿਹੜਾ ਸ਼ੋਰ ਮਚਾ ਰਿਹਾ ਕਿ ਮੈਂ ਚਾਲੀ ਹਜ਼ਾਰ ਨੌਕਰੀ ਦਿੱਤੀ ਆ। ਮੈਂ ਤਿੰਨ ਸੌ ਪਿੰਡਾਂ ਵਿੱਚ ਜਾ ਕੇ ਆਇਆ। ਮੈਂ ਤਿੰਨ ਸੌ ਪਿੰਡਾਂ 'ਚ ਪੁੱਛਿਆ ਕਿ ਤੁਹਾਨੂੰ ਨੌਕਰੀਆਂ ਮਿਲੀਆਂ? ਮੈਨੂੰ ਲੋਕੀ ਹੱਥ ਮਾਰ ਕੇ ਕਹਿੰਦੇ ਨੇ ਕਿ ਸਾਡੇ ਪਿੰਡ ਕੋਈ ਨੌਕਰੀ ਨਹੀਂ ਮਿਲੀ। ਤੇ ਮੈਂ ਇਸ ਕਰਕੇ ਇੱਕ ਬਿੱਲ ਪੇਸ਼ ਕੀਤਾ ਹੋਇਆ, ਪ੍ਰਾਈਵੇਟ ਮੈਂਬਰਸ ਬਿੱਲ, ਜਿਹੜਾ ਕਿ ਕੁਲਤਾਰ ਸੰਧਵਾਂ ਨੂੰ ਜਨਵਰੀ ਦੋ ਹਜ਼ਾਰ ਤੇਈ ਦਾ ਦਿੱਤਾ ਹੋਇਆ। ਮੈਂ ਉਹਦੇ 'ਚ ਮੰਗ ਕੀ ਕੀਤੀ ਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ ਜਿਹਦੇ ਵਿੱਚ ਕੋਈ ਵੀ ਆਦਮੀ ਜਦੋਂ Punjab ਦੇ ਵਿੱਚ ਆਉਣਾ ਚਾਹੁੰਦਾ, ਉਹ ਜ਼ਮੀਨ ਖਰੀਦਣਾ ਚਾਹੁੰਦਾ, ਉਹ ਵੋਟਰ ਬਣਨਾ ਚਾਹੁੰਦਾ, ਉਹ ਨੌਕਰੀ ਖਰੀਦਣਾ ਨੌਕਰੀ ਕਰਨਾ ਚਾਹੁੰਦਾ, ਉਹ ਸਟੇਟ ਵੱਲੋਂ ਲਾਈਆਂ ਹੋਈਆਂ ਸ਼ਰਤਾਂ ਪੂਰੀਆਂ ਕਰੇ, ਜਿਵੇਂ ਹਿਮਾਚਲ ਪ੍ਰਦੇਸ਼ ਨੇ ਜਿਹੜੀਆਂ ਸ਼ਰਤਾਂ ਲਾਈਆਂ। ਮੈਂ ਉਸੇ ਦੇ ਘੋਖ ਕਰਕੇ ਇਹ ਸਪੀਕਰ ਵਿਧਾਨ ਸਭਾ ਕੋ ਬਿੱਲ ਦਿੱਤਾ ਹੋਇਆ। ਔਰ ਅਗਰ ਇਸ ਤਰ੍ਹਾਂ ਨਾ ਹੋਵੇਗਾ, ਸਾਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਮੇਰੇ ਖਿਲਾਫ ਪ੍ਰੋਪੇਗੈਂਡਾ ਇਹ ਬਣਾਇਆ ਜਾ ਰਿਹਾ ਵਾ ਕਿ ਜਿਵੇਂ ਕਿ ਮੈਂ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਹਾਨੂੰ Punjab 'ਚ ਆਉਣ ਦੀ ਆਗਿਆ ਨਹੀਂ ਦਿੱਤੀ ਦਿੱਤੀ ਜਾਵੇਗੀ। ਪਹਿਲੀ ਗੱਲ ਤਾਂ ਮੈਂ ਨਾ ਬਿਹਾਰ ਕਿਹਾ ਸ਼ਬਦ, ਨਾ ਮੈਂ ਯੂਪੀ ਕਿਹਾ। ਕੁਝ ਅਖਬਾਰਾਂ ਨੇ ਵੀ ਪਹਿਲਾਂ ਚੰਦ ਦਿਨ ਲਿਖਿਆ, ਮੇਰੇ ਵਿਰੋਧੀਆਂ ਨੇ ਵੀ ਮੇਰੇ ਤੇ ਇਦਾਂ ਦੇ ਇਲਜ਼ਾਮ ਲਾਏ। ਅਨ ਅਨਫੋਰਚੂਨੇਟਲੀ Prime Minister ਸਾਹਿਬ ਦਾ ਇਸ ਲੈਵਲ ਤੇ ਕਹਿਣਾ, ਮੇਰਾ ਖਿਆਲ ਹੈ ਕਿ ਉਹਨਾਂ ਨੇ ਪੂਰੇ ਮਸਲੇ ਨੂੰ ਅੰਡਰਸਟੈਂਡ ਨਹੀਂ ਕੀਤਾ। ਉਹਨਾਂ ਦੀ ਆਪਣੀ ਸਟੇਟ ਗੁਜਰਾਤ ਵਿੱਚ ਵੀ ਕਾਨੂੰਨ ਹੈ, ਕੋਈ ਵੀ ਨਾਨ ਗੁਜਰਾਤੀ ਬਿਨਾਂ ਕਿਸੇ ਸ਼ਰਤਾਂ ਪੂਰੀਆਂ ਕੀਤੇ ਉੱਥੇ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ, ਉੱਥੇ ਵੋਟਰ ਨਹੀਂ ਬਣ ਸਕਦਾ, ਉੱਥੇ ਉਹ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਔਰ ਇਕੱਲਾ ਗੁਜਰਾਤ ਨਹੀਂ, ਹੁਣ ਉੱਤਰਾਖੰਡ ਵਿੱਚ ਵੀ ਬੀਜੇਪੀ ਨੇ ਇਹ ਲਾਅ ਬਣਾ ਦਿੱਤਾ। Punjab 'ਚ ਅਸੀਂ ਇਸ ਕਰਕੇ ਲਾਅ ਮੰਗ ਰਹੇ ਹਾਂ ਕਿਉਂਕਿ ਸਾਡੇ ਤਿੰਨ ਕਰੋੜ ਆਬਾਦੀ ਚੋਂ ਅਪਰੋਕਸੀਮੇਟਲੀ ਸੱਤਰ ਪਝੱਤਰ ਲੱਖ ਸਾਡਾ ਜਿਹੜਾ ਪੰਜਾਬੀ ਆ, ਉਹ ਵਿਦੇਸ਼ਾਂ ਵਿੱਚ ਜਾ ਚੁੱਕਾ ਵਾ। ਸਾਡਾ ਆਇਡੈਂਟੀਟੀ ਕ੍ਰਾਈਸਿਸ ਹੋ ਰਿਹਾ ਵਾ, ਸਾਡੀ ਆਬਾਦੀ ਸ਼ਿਫਟ ਹੋ ਰਹੀ ਆ ਬਹੁਤ ਵੱਡੇ ਲੈਵਲ ਤੇ। ਅਗਰ ਅਸੀਂ ਬਿਨਾਂ ਸ਼ਰਤ ਤੋਂ, ਬਿਨਾਂ ਕੰਡੀਸ਼ਨਸ, ਰੈਂਡਮਲੀ ਧੜਾ ਧੜ ਕਰਕੇ ਇੱਥੇ ਲੋਕਾਂ ਨੂੰ Punjab ਵਿੱਚ ਆ ਕੇ ਆਉਣ ਦਿੱਤਾ, ਉਹ ਸਾਡੀਆਂ ਨੌਕਰੀਆਂ ਖਾ ਜਾਣਗੇ। ਔਰ ਸਾਡੀ ਜਿਹੜੀ ਆਇਡੈਂਟੀਟੀ ਆ, Punjab ਇੱਕ ਇਹੋ ਜਿਹੀ ਸਟੇਟ ਆ ਜਿੱਥੇ ਸਿੱਖ ਇਕੱਲੀ ਇੱਕ Punjab ਦੇ ਵਿੱਚ ਮੈਜੋਰਿਟੀ 'ਚ ਨੇ। ਹੌਲੀ ਹੌਲੀ ਸਾਡੀ ਪੱਗ ਵੀ ਗਾਇਬ ਹੋ ਜਾਊਗੀ, ਸਾਡੀ ਜ਼ੁਬਾਨ ਵੀ ਗਾਇਬ ਹੋ ਜਾਊ, ਸਾਡਾ ਸੱਭਿਆਚਾਰ ਵੀ ਗਾਇਬ ਹੋ ਜਾਊਗਾ। ਇਹ ਮੈਂ ਐਗਜ਼ੈਕਟਲੀ ਕਿਹਾ ਔਰ ਮੈਂ ਆਪਣੇ ਬਿਆਨ ਤੇ ਖੜਾ ਵਾਂ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਉਣਾ ਚਾਹੀਦਾ ਵਾ ਜਿਹਦੇ 'ਚ ਕੋਈ ਵੀ ਗੈਰ ਪੰਜਾਬੀ ਆਵੇ, ਉਹ ਸ਼ਰਤਾਂ ਪੂਰੀਆਂ ਕਰੇ, ਉਹ ਜੀ ਸਦਕੇ ਇੱਥੇ ਰਵੇ, ਉਹ ਵੋਟਰ ਬਣੇ, ਨੌਕਰੀ ਕਰੇ। ਪਰ ਜਦ ਤੱਕ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ, ਉਹ ਪੈਸੇ ਕਮਾਵੇ, ਆਪਣੇ ਪਰਿਵਾਰ ਪਾਲੇ, ਉਹ ਪੱਕੇ ਤੌਰ ਤੇ ਨਾਗਰਿਕ ਨਹੀਂ ਬਣਨਾ ਚਾਹੀਦਾ। ਭਗਵੰਤ ਮਾਨ ਨੇ ਇਹ ਤੋਂ ਵੀ ਅੱਗੇ ਇੱਕ ਥੋੜਾ ਜਿਹਾ ਕੀ ਕਹਿੰਦੇ ਆ ਕਿ ਹਾਸੋਹੀਣਾ ਬਿਆਨ ਦਿੱਤਾ ਕਿ ਖਹਿਰਾ ਸਾਹਿਬ ਬਾਹਰਲਿਆਂ ਨੂੰ ਕਿਉਂ ਰੋਕਦੇ ਨੇ, ਸਾਡੇ ਵੀ ਬੱਚੇ ਕੈਨੇਡਾ ਅਮਰੀਕਾ ਜਾਂਦੇ ਨੇ। ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਕੈਨੇਡਾ ਤੇ ਅਮਰੀਕਾ 'ਚ ਉਹ ਨਾਗਰਿਕਤਾ ਐਵੇਂ ਦੇ ਦਿੰਦੇ ਆ? ਉਹਨਾਂ ਦੀਆਂ ਪੂਰੀਆਂ ਸ਼ਰਤਾਂ ਨੇ। ਪਹਿਲੀ ਸ਼ਰਤ ਹੈ ਕਿ ਪਾਸਪੋਰਟ ਦਿਖਾਓ, ਫਿਰ ਹੈਗਾ ਵੀਜ਼ਾ ਦਿਖਾਓ, ਫਿਰ ਜੇ ਪੀਆਰ ਲੈਣੀ ਆ ਉਹਦੀ ਤਿੰਨ ਚਾਰ ਸਾਲ ਦਾ ਪ੍ਰੋਸੈਸ ਹੈ, ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਾ ਕੇ ਫਿਰ ਆਪਣੀ ਨਾਗਰਿਕਤਾ ਦਿੰਦੇ ਨੇ। ਬਿਲਕੁਲ ਉਹੀ ਮੈਂ ਕਹਿ ਰਿਹਾ।
ਦਰਅਸਲ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ Punjab ਨੂੰ ਬਚਾਉਣ ਲਈ ਹਿਮਾਚਲ ਵਾਂਗ ਇੱਕ ਕਾਨੂੰਨ ਲਿਆਂਦਾ ਜਾਏ ਤਾਂ ਜੋ ਕੋਈ ਵੀ ਗੈਰ ਪੰਜਾਬੀ ਸਿੱਧਾ ਆ ਕੇ Punjab ਦੇ ਵਿੱਚ ਵੋਟਰ ਨਾ ਬਣ ਸਕੇ, ਜ਼ਮੀਨ ਨਾ ਖਰੀਦ ਸਕੇ, ਸਰਕਾਰੀ ਨੌਕਰੀ ਨਾ ਲੈ ਸਕੇ। ਪਰ ਇਸ ਮਸਲੇ ਤੇ ਹੁਣ ਵਿਵਾਦ ਹੋ ਗਿਆ ਹੈ। ਸੁਖਪਾਲ ਸਿੰਘ ਖਹਿਰਾ ਦੇ ਇਸ ਬਿਆਨ ਤੇ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਲਟਵਾਰ ਕੀਤਾ ਹੈ।